Gurdwara Guru Tegh Bahadur Sahib Punjab ਦੇ ਸ਼ਹਿਰ ਸਰਹੰਦ ਤੋਂ ਲਗਭਗ 15 ਕਿਲੋਮੀਟਰ ਦੂਰ ਸਰਹੰਦ ਚੰਡੀਗੜ੍ਹ ਰੋਡ ਤੇ ਪਿੰਡ ਮੁਕਰਮਪੁਰ ਵਿੱਚ ਹੈ। ਇਸ ਖੂਬਸੂਰਤ ਗੁਰਦੁਆਰਾ ਸਾਹਿਬ ਦੀ ਛਵੀ ਇਸ ਦੇ ਵਿਸ਼ਾਲ ਸਰੋਵਰ ਵਿੱਚ ਡੁੱਬੀ ਹੋਈ ਜਾਪਦੀ ਹੈ, ਜੋ ਗੁਰਦੁਆਰੇ ਦੇ ਸੱਜੇ ਪਾਸੇ ਫੈਲਿਆ ਹੋਇਆ ਹੈ। ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਦੀ ਇੱਕ ਯਾਤਰਾ ਨਾਲ ਜੁੜਿਆ ਹੈ। ਜਦੋਂ ਗੁਰੂ ਜੀ ਰੋਪੜ, ਰੈਲੋਂ ਅਤੇ ਅਨੰਦਪੁਰ ਕਲਾਂ ਦੇ ਰਾਹ ਇੱਥੇ ਪਹੁੰਚੇ ਤਾਂ ਉਹਨਾਂ ਨੇ ਪਿੰਡ ਦੇ ਬਾਹਰ ਇੱਕ ਝਾੜੀ ਬੂਟੀ ਦੇ ਬੇਰ ਦੇ ਰੁੱਖ ਹੇਠਾਂ ਵਿਸ਼ਰਾਮ ਕੀਤਾ। ਉਸ ਵੇਲੇ ਰਾਹ ਵਿੱਚੋਂ ਲੰਘ ਰਹੇ ਇੱਕ ਜੋੜੇ, ਮਾਈ ਮਰੀ ਅਤੇ ਉਸ ਦੇ ਪਤੀ ਰੂਪਚੰਦ ਨੇ ਗੁਰੂ ਜੀ ਨੂੰ ਪਛਾਣ ਲਿਆ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਸਿਰ ਝੁਕਾਇਆ ਅਤੇ ਉਹਨਾਂ ਨੂੰ ਆਪਣੇ ਘਰ ਚੱਲ ਕੇ ਆਸ਼ੀਰਵਾਦ ਦੇਣ ਦੀ ਬੇਨਤੀ ਕੀਤੀ। ਗੁਰੂ ਜੀ ਨੇ ਉਹਨਾਂ ਦੀ ਮੰਗ ਮੰਨ ਲਈ ਅਤੇ ਮਾਈ ਮਰੀ ਤੇ ਰੂਪਚੰਦ ਨੇ ਪੂਰੀ ਸ਼ਰਧਾ ਨਾਲ ਗੁਰੂ ਜੀ ਦੀ ਸੇਵਾ ਕੀਤੀ। ਗੁਰੂ ਜੀ ਇੱਥੇ 17 ਦਿਨ ਰੁਕੇ। ਜਦੋਂ ਗੁਰੂ ਜੀ ਨੇ ਉੱਥੋਂ ਵਿਦਾ ਲਈ ਤਾਂ ਉਹਨਾਂ ਨੇ ਰੂਪਚੰਦ ਨੂੰ ਇੱਕ ਫਰਮਾਨ ਨਾਲ ਲਿਖਿਆ ਹੁਕਮ ਦਿੱਤਾ ਅਤੇ ਕਿਹਾ, ਜੋ ਕੋਈ ਇਸ ਫਰਮਾਨ ਨੂੰ ਦੇਖੇਗਾ ਉਹ ਮੈਨੂੰ ਦੇਖੇਗਾ। ਇੱਥੋਂ ਗੁਰੂ ਜੀ ਪਾਮੋਰ, ਭਗਰਾਣਾ ਅਤੇ ਪਟਿਆਲਾ ਹੁੰਦੇ ਦਿੱਲੀ ਵੱਲ ਚਲੇ ਗਏ। ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਵੀ ਪਟਨਾ ਤੋਂ ਅਨੰਦਪੁਰ ਸਾਹਿਬ ਜਾਂਦੇ ਵੇਲੇ ਇੱਥੇ 2 ਦਿਨ ਠਹਿਰੇ ਸਨ। ਗੁਰਦੁਆਰਾ ਸਾਹਿਬ ਦਾ ਇਲਾਕਾ 3.5 ਏਕੜ ਵਿੱਚ ਫੈਲਿਆ ਹੋਇਆ ਹੈ। ਹਰ ਮਹੀਨੇ ਪੂਰਨਮਾਸ਼ੀ ਦੇ ਦਿਨ ਇੱਥੇ ਵਿਸ਼ੇਸ਼ ਸਮਾਗਮ ਹੁੰਦੇ ਹਨ। ਸਤਿ ਸ੍ਰੀ ਅਕਾਲ।